ਅਸੀਂ ਪਹੁੰਚੇ ਹਾਂ ਜੀ ਨੂਰਪੁਰ ਜੱਟਾਂ ਨੇੜੇ ਸਰਲਾਕੋਟ ਤੋਂ ਹੀ, ਜਿੱਥੇ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇੱਥੇ ਬਹੁਤ ਇਕੱਠੇ ਹੋਏ ਆ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਪ੍ਰਧਾਨ ਮਹਾਸਭਾ ਪੰਜਾਬ ਇੱਥੇ ਆਇਆ।
ਹਾਂਜੀ,
ਸਾਡੇ ਨੂੰ
ਚਲੋ ਪਹਿਲਾਂ ਦੇਖੋ।
ਆਪਣੇ ਇੱਥੇ ਜਥੇਬੰਦੀਆਂ ਆਈਆਂ ਸੀ ਦੁਪਹਿਰੇ, ਠੀਕ ਹੈ, ਇਹਨਾਂ ਨੇ ਦੇਖਿਆ, ਉਹਨਾਂ ਨੇ ਆਪ ਹੀ ਕਹਿੰਦੇ ਕਿ ਸਾਨੂੰ ਸਾਡੀ ਠੇਸ ਪਹੁੰਚੀ ਤੇ ਇਸ ਕਰਕੇ ਕਹਿੰਦੇ ਅਸੀਂ ਇਹਨੂੰ ਦਰੁਸਤ ਹਾਲਤ 'ਚ ਰੱਖਣਾ ਚਾਹੁੰਦੇ ਜਿੱਦਾਂ ਪਹਿਲਾਂ ਸੀਗਾ।
ਆਹਤ ਹੋਇਆ
ਠੀਕ ਹੈ ਜੀ, ਅਸਾਂ- ਅਸੀਂ ਵੀ ਉਹਨਾਂ ਦੇ ਨਾਲ ਸੀਗੇ, ਅਸੀਂ ਵੀ ਠੀਕ ਹੈ।
ਪਹਿਲਾਂ ਦੀ ਪਹਿਲਾਂ ਦੀ
ਮਿੰਟ ਬਾਈ।
ਕਰਨ ਦੇ ਵਰਕ ਨਹੀਂ
ਸਰਪੰਚ ਆਈਆਂ ਸੀ ਇੱਥੇ ਕਈ
ਲੈ ਉਹ ਦਬਕਾ ਮਾਰੂ ਭਰਾਵਾ।
ਹੁਣ ਗੱਲ ਇਹ ਹੈ ਕਿ ਉਹਨਾਂ ਦੀ ਇਹ ਵੀ ਗੱਲ ਚੱਲਦੀ ਵੀ ਪਿੰਡ ਦੇ ਪਿੰਡ ਦੇ ਸਰਪੰਚ ਨਾਲ ਵੀ ਇੱਥੇ ਪਾਰਕਿੰਗ ਪ੍ਰੋਪਰ ਹੈਗੀ, ਅਸੀਂ ਇਹਨੂੰ ਮੂਵ ਆਊਟ ਕਰਨਾ ਚਾਹੁੰਦੇ ਕਿਸੇ ਹੋਰ ਸੈਪਰੇਟ ਪਲੇਸ।
ਮੁਲਾਜ਼ਮ ਉਹਨਾਂ ਦਾ।
ਹੱਥ ਨਹੀਂ ਲਾ ਸਕਦਾ ਕੋਈ ਬਾਤ ਬੁੱਤ ਨੂੰ। ਮੂਵ
ਆਪਾਂ ਦੇਖੋ, ਉਹਨਾਂ ਦੀ ਸਲਾਹ ਚੱਲਦੀ ਪਈ।
ਨਹੀਂ, ਕੌਣ ਮੂਵ ਕਰ ਦੂਗਾ? ਅ- ਅੰਬੇਡਕਰ ਕਿਸੇ ਇੱਕ ਦੀ ਪ੍ਰਾਪਰਟੀ ਥੋੜੀ ਹੈ। ਤੁਸੀਂ ਤਾਂ ਉਲਟੀ ਪਲਾਨ ਬਣਾ ਕੇ ਬੈਠ ਗਏ।
ਇਹ ਜਿਹੜੀ ਜਗ੍ਹਾ ਹੈ ਉਹਨਾਂ ਉਹਨਾਂ ਦੇ ਓਨਰ ਨੇ ਕਿਹਾ।
ਮੇਰੀ ਗੱਲ ਸੁਣੋ ਨਾ, ਤੁਸੀਂ ਰਲ ਜਾਓਗੇ ਉਹਨਾਂ?
ਨਹੀਂ, ਅਸੀਂ ਨਹੀਂ ਰਲੇ ਹੈਗੇ, ਅਸੀਂ
ਤੁਸੀਂ ਤਾਂ ਉਲਟੇ ਪਾਸੇ ਨੂੰ ਚੱਲ ਪਏ ਯਾਰ। ਪ੍ਰਸ਼ਾਸਨ ਦਾ ਕੰਮ ਹੈ ਅਪਰਾਧੀ ਫੜਨਾ।
ਹਾਂਜੀ, ਉਹ ਅਸੀਂ ਕਰ ਰਹੇ ਹਾਂ।
ਆਪਾਂ ਪਹਿਲਾਂ ਅਪਰਾਧੀ ਤੇ ਪਰਦਾ ਪਾਤਾ ਵੀ ਹੋਇਆ ਕੁਛ
ਹਾਂਜੀ
ਸਾਈਡ ਨੂੰ
ਹੈਨਾ, ਫਿਰ ਦੂਜਾ ਆਪਾਂ ਕਹਿੰਦੇ ਅਸੀਂ ਸਟੈਚੂ ਰਿਮੂਵ ਕਰ ਦਵਾਂਗੇ।
ਉਹ ਤੇ ਉਹ ਤੇ ਤੁਹਾਨੂੰ ਹਾਲਾਤ ਦੱਸ ਰਿਹਾ ਹੈ, ਇਦਾਂ ਸਾਡਾ ਥੋੜੀ ਹੈ ਕੋਈ। ਇਹ ਤੇ ਜੋ ਜਥੇ ਤੁਸੀਂ ਕਿਹਾ ਕਿਹੜੀ ਜਥੇਬੰਦੀ ਆਈ, ਅਸੀਂ ਕੀ ਗੱਲ ਹੋਈ ਉਹ ਦੱਸ ਰਹੇ ਅਸੀਂ ਤੁਹਾਨੂੰ। ਇਹਦੇ 'ਚ ਸਾਡਾ ਕੋਈ ਨਹੀਂ ਨਾ ਤੇ ਇਹਦੇ ਵਿੱਚ ਅਸੀਂ ਕਹਿੰਦੇ ਮੂਵ ਕਰੋ, ਨਾ ਅਸੀਂ ਕਹਿੰਦੇ ਨਾ ਕਰੋ। ਇਹ ਤੇ ਸੰਬੰਧਤ
ਨਹੀਂ ਨਹੀਂ, ਮੈਨੂੰ ਸਾਰਾ ਪਤਾ ਲੱਗ ਗਿਆ ਜੋ ਪਲਾਨ ਪ੍ਰਸ਼ਾਸਨ ਨੇ ਬਣਾਇਆ।
ਇਹ ਰੌੜੀ ਸਾਹਿਬ ਆ ਕੇ ਗਏ ਆ ਜੀ, ਉਹ ਕਹਿ ਕੇ ਗਏ ਆ।
ਰੋੜੀ ਹੋਵੇ, ਫੌੜੀ ਹੋਵੇ,
ਕੋਈ ਹੋਵੇ ਬਸ।
ਅੰਬੇਡਕਰ ਵੱਲ ਨੂੰ ਉਂਗਲ ਨਹੀਂ ਚੱਕਣ ਦੇਣੀ ਕਿਸੇ ਨੂੰ। ਹਨਾ ਜੀ, ਆਪਾਂ ਸਟੈਚੂ ਸੰਭਾਲਣਾ ਹੈ, ਨਾ ਕਿ ਉਠਾਣਾ ਹੈ।
ਇੱਥੇ ਅੰਬੇਦਕਰ
ਟੋਟਲੀ ਤੁਹਾਡੀ ਸਾਰਿਆਂ ਦੀ ਡਿਸਕ੍ਰਿਸ਼ਨ ਆ, ਉਹਦੇ ਵਿੱਚ ਅਸੀਂ ਕੁਝ ਨਹੀਂ ਕਹਿ ਰਹੇ। ਟੋਟਲੀ ਤੁਹਾਡੀ
ਪ੍ਰਸ਼ਾਸਨ ਨੇ ਲਿਜਾ ਕੇ ਰੱਖਣਾ ਕਿੱਥੇ ਆ, ਇਹ ਵੀ ਤੈਅ ਕਰ ਲਿਆ।
ਪ੍ਰਸ਼ਾਸਨ ਨਹੀਂ ਕਰ ਰਿਹਾ ਨਾ, ਇਹੀ ਤੇ ਆਪਾਂ ਪੁਆਇੰਟ ਮਿਸ ਕਰ ਰਹੇ ਹਾਂ।
ਜਸਪ੍ਰੀਤ ਸਿੰਘ ਡਿਪਟੀ ਸਾਹਿਬ
ਕਰ ਰਹੇ।
ਸਾਡੇ ਵੀ ਤਾਂ
ਅਸੀਂ ਨਹੀਂ ਕਰ ਰਹੇ। ਗੱਲ ਇਹ ਹੈ ਵੀ ਇਹ ਇਹ ਗੱਲ ਇਹ ਹੈ ਵੀ ਟਰਾਂਸਪੇਰੈਂਟ ਹੋਵੇ ਗੱਲ, ਇਸ ਕਰਕੇ ਤੁਹਾਨੂੰ ਦੱਸੀ
ਅਸੀਂ ਅਸੀਂ ਉਹ ਕਹਿ ਰਹੇ ਕਿ ਦੇਖੋ ਉਹਨਾਂ ਦੀ ਗੱਲ ਚੱਲਦੀ ਪਈ ਹੈ, ਅਸੀਂ ਕਿਹਾ ਤੁਸੀਂ ਆਪਣੇ ਸਮਾਜ ਵਿੱਚ ਹਾਂਜੀ ਹਾਂਜੀ
ਸੁਣੋ ਸੁਣੋ, ਤੁਸੀਂ ਆਏ ਹਜੇ ਨਵੇਂ ਨਵੇਂ,
ਹਾਂਜੀ
ਸਾਈਡ ਨੂੰ
ਤੁਸੀਂ ਤਾਂ ਟਿਕੋ ਹਜੇ।
ਹਾਂਜੀ ਹਾਂਜੀ।
ਤੁਸੀਂ ਟਾਰਗੇਟ ਨਾ ਬਣੋ।
ਹੋਰ ਹੋ ਜਾ ਸਾਈਡ
ਨਹੀਂ ਨਹੀਂ, ਟਾਰਗੇਟ ਨਹੀਂ ਹੁੰਦਾ।
ਇਹ ਪੁਰਾਣੇ ਜਦੋਂ ਪਹਿਲਾਂ ਤੇ ਫਿਲੌਰ ਦੇ ਵਿੱਚ ਇਨਸੀਡੈਂਟ ਹੋਇਆ, ਤੁਹਾਨੂੰ ਮੈਂ ਗੱਲ ਵੀ ਕਰੀ ਸੀ
ਇੱਧਰ ਲਾਈਟ ਮਾਰੋ, ਉਧਰ ਮੂੰਹ ਦੇ ਲਾਈਟ ਫੜੋ, ਮੂੰਹ ਆ ਜਗ੍ਹਾ ਤੇ
ਹੂੰ ਹੂੰ
ਔਰ ਉਹਦੀ ਇਨਵੈਸਟੀਗੇਸ਼ਨ 'ਚ ਆਇਆ ਸੀ ਨੂਰਪੁਰ ਜੱਟਾਂ ਉਹਨਾਂ ਦੇ ਰਡਾਰ ਤੇ ਆ, ਜਿਹੜੇ ਫੜੇ ਗਏ ਬੰਦੇ।
ਲਾਈਟ।
ਤੁਹਾਨੂੰ ਜ਼ਰੂਰ ਫੀਡਬੈਕ ਉਹਦਾ ਮਿਲਿਆ ਹੋ
ਹੂੰ
ਡਾਟਾ ਲਿਆ।
ਹੂੰ
ਹਨਾ ਜੀ। ਤੋ ਇੱਥੇ ਆਪਾਂ ਨੂੰ ਅਲਰਟ ਰਹਿਣ ਦੀ ਲੋੜ ਸੀ।
ਉਹ ਨਕੋਦਰ ਦੀ ਗੱਲ ਕਰ ਰਹੇ ਸੀ, ਨੂਰਪੁਰ ਤੋਂ।
ਨੋ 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 ਨੋ
ਹਾਂਜੀ ਹਾਂਜੀ,
ਚੌਧਰੀ, ਥੋੜੇ ਪਿੱਛੇ ਨੂੰ ਹਟੋ ਯਾਰ, ਪਿੱਛੇ ਨੂੰ
ਨੋ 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 ਨੋ, ਮੋਰਾਂ ਵਾਲੀ।
ਉਹ
ਮਾੜਾ।
ਅਰੇ ਹੁਣ ਡੀਐਸਪੀ ਨਾ ਕਰੋ ਆਨਲਾਈਨ ਗੱਲ, ਮੈਂ ਕਰ ਲੈਣਾ।
ਨੂਰਪੁਰ ਦੀ ਗੱਲ ਕਰਦੇ ਹੂੰ
ਨਹੀਂ, ਫਿਲੌਰ ਦੀ ਇਨਵੈਸਟੀਗੇਸ਼ਨ 'ਚ ਇਹ ਗੱਲ ਆਈ ਸੀ ਵੀ ਨੂਰਪੁਰ ਰਡਾਰ ਤੇ ਆ।
ਜੋ ਮਤਲਬ ਤੁਸੀਂ ਨਕੋਦਰ ਕੋਲ ਨੂਰਪੁਰ ਨਹੀਂ ਜੀ, ਇੱਥੇ ਨੂਰਪੁਰ
ਉਹ ਤੋਂ ਤਾਂ ਸਤਰਕ ਹੋਣਾ ਚਾਹੀਦਾ ਸੀ ਨਾ ਉਹ ਤੋਂ।
ਹੂੰ ਹੂੰ
ਹਨਾ। ਤੋ ਇਹ ਡੀਐਸਪੀ ਸਾਹਿਬ ਨੈਗਲੀਜੈਂਸੀ ਤੁਹਾਡੀ ਆ ਹਨਾ,
ਹੂੰ ਨੈਗਲੀਜੈਂਸੀ
ਤੁਹਾਡੀ ਆ ਤੁਹਾਡੀ। ਇਹ ਤਾਂ ਚਲੋ ਹਜੇ ਆਇਆ ਕੱਲ ਪਰਸੋਂ ਆ, ਇਹਨਾਂ ਨੂੰ ਅਸੀਂ
ਮੈਂ ਪਤਾ ਆਪਾਂ ਆਪਾਂ ਮੈਂ ਸਮਝ ਰਿਹਾ ਸਾਰੀ ਗੱਲ ਜੋ ਤੁਸੀਂ ਕਹਿ ਰਹੇ ਹੋ, ਠੀਕ ਹੈ ਨਾ ਜੀ, ਮੈਂ ਸਾਰਾ ਕੁਝ ਸਮਝ ਰਿਹਾ।
ਸਮਝਣਾ ਸਮਝਾਉਣਾ।
ਹਾਂਜੀ, ਤੇ ਗੱਲ ਇਦਾਂ ਹੈ ਜੀ, ਗੱਲ ਇਦਾਂ ਹੈ, ਸਾਡੇ ਪਹਿਰੇ ਲੱਗਦੇ ਆ, ਪ੍ਰੋਪਰ ਪਰਵਾਨੇ ਜਾਂਦੇ ਆ, ਐਵਰੀਥਿੰਗ is written. ਅਸੀਂ ਇਦਾਂ ਨਹੀਂ ਕਰ ਰਹੇ ਕਿ ਕੋਈ ਵੀ ਚੀਜ਼।
ਅਬ ਛੋੜੋ, ਤੁਸੀਂ ਦੇਖੋ ਆਪਣੀ ਗਲਤੀ ਨੂੰ ਨਹੀਂ ਮੰਨਣਾ ਨਾ ਮੰਨੋ,
ਹਾਂਜੀ। ਹੂੰ
ਅਸੀਂ ਪਬਲਿਕ 'ਚ ਲੈ ਕੇ ਜਾਵਾਂਗੇ, ਠੀਕ
ਹੂੰ
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਹੈ ਨਾ? ਜਿੰਦਾਬਾਦ।
ਉਹ ਯਾਰ, ਗੱਲ ਚੱਲਦੀ ਆ, ਦੋ ਮਿੰਟ ਚੁੱਪ ਰਹੋ।
ਜਦੋਂ ਗੱਲ ਚੱਲਦੀ ਫਿਰ ਨਾ ਵਿੱਚ ਹਨਾ। ਦੇਖੋ ਗੱਲ ਇਹ ਆ, ਸੈਂਸਿਟਿਵ ਏਰੀਏ ਨੂੰ ਸਾਨੂੰ ਸੈਂਸਿਟਿਵਿਟੀ ਨਾਲ ਲੈਣਾ ਚਾਹੀਦਾ।
ਹੂੰ ਹੂੰ
ਵਰਕਰ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਆ ਜੀ, ਤੁਸੀਂ ਦੇਖ ਸਕਦੇ ਆ।
ਪ੍ਰਸ਼ਾਸਨ ਦਾ ਰੋਲ ਹੈ ਉਹ ਨੈਗਲੀਜੈਂਸੀ, ਔਰ ਉਸ ਤੋਂ ਬਾਅਦ ਅਪਰਾਧੀ ਬਚਾਉਣੇ ਲਈ ਮੈਂ ਪੁੱਛਿਆ ਪ੍ਰਸ਼ਾਸਨ ਨੂੰ ਫੋਨ ਕਰਕੇ, ਤੁਸੀਂ ਤਾਂ ਕਿਤੇ ਬਿਜ਼ੀ ਰਹੇ ਹੋਗੇ,
ਪ੍ਰਸ਼ਾਸਨ ਪ੍ਰਸ਼ਾਸਨ
ਚੌਧਰੀ ਸਾਹਿਬ, ਮੜ ਜਾ ਫਰਕ।
ਤੁਸੀਂ ਤਾਂ ਬਿਜ਼ੀ ਸੀ,
ਮੜ ਮੜੇ ਐਨ ਹੋ ਜਾਓ ਯਾਰ, ਫਿਰ ਤੁਹਾਡੀ
ਹਾਂਜੀ ਹਾਂਜੀ
ਉਧਰਲੇ
ਟੋਪੀ ਆਉਂਦੀ ਵਿੱਚ,
ਤੁਸੀਂ ਤਾਂ ਦੱਸਣਾ ਵੀ ਵਾਜਬ ਨਹੀਂ ਸਮਝੇ
ਪਾਸਿਓਂ ਆ ਤਾਂ ਉਧਰੋਂ ਆ ਤਾਂ ਸਿੱਧਾ ਹੁੰਦਾ ਉਧਰੋਂ।
ਉਧਰ ਤਾਂ ਲਾਈਟ ਪੈਂਦੀ ਵਿੱਚ।
ਵੀ ਹੋਇਆ ਕੀ, ਭਾਣਾ ਕਿੱਦਾਂ ਵਰਤਿਆ, ਕਿੱਦਾਂ ਪਤਾ ਲੱਗੂਗਾ ਸਾਨੂੰ?
ਮੈਂ ਤੇ ਸਾਰੀ ਜਗ੍ਹਾ ਦੱਸਿਆ, ਮੈਂ ਐਫ ਆਈ ਆਰ ਦਵਾਈ ਹੈ,
I don't know ਕਿਹਨੇ ਦੱਸਿਆ।
ਸਰ ਦੇਖੋ, ਐਫ I R ਦਰਜ ਸਰ ਦੇਖੋ, ਹਾਂਜੀ ਹਾਂਜੀ ਪੂਰੀ।
ਮੈਂ ਬਿਆਨ ਦਵਾਏ ਹੈ, ਮੈਂ ਸਾਰਾ ਕੁਝ ਕੀਤਾ ਆ। ਤੇ ਉਹ ਉਹਦੇ ਵਿੱਚ ਇਹ ਜਿਹੜਾ ਜਿਹੜਾ ਕੰਮ ਮੌਕੇ ਤੇ ਕਰਨਾ ਸੀ ਅਸੀਂ ਸਾਰਾ ਕੀਤਾ, ਐਫ ਆਈ ਆਰ ਦਿੱਤੀ, ਹਸਬ ਜਾਬਤਾ ਦਿੱਤੀ, ਜੋ ਬਿਆਨ ਦਿੱਤੇ ਉਹਨਾਂ ਦੇ ਤਹਿਤ ਦਿੱਤੀ, ਤੇ ਉਸ ਤੋਂ ਬਾਅਦ ਬਾਈ ਨੇਮ।
ਚਲੋ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅਸੀਂ ਬੀਐਸਪੀ ਹਮੇਸ਼ਾ ਪੀਸ ਦੇ ਹੱਕ 'ਚ, ਅਮਨ ਦੇ ਹੱਕ 'ਚ, ਲੇਕਿਨ ਬਦਅਮਨੀ ਸਰਕਾਰ ਫੈਲਾ ਰਹੀ ਹੈ, ਕਿਉਂਕਿ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਹੈ।
ਹਾਂਜੀ ਹਾਂਜੀ, ਬਿਲਕੁਲ ਹੈਗੀ ਹੈ, ਬਿਲਕੁਲ ਹੈਗੀ ਹੈ ਜੀ। ਹੂੰ।
ਸਰਕਾਰ, ਅਸੀਂ ਜਦੋਂ ਅੰਮ੍ਰਿਤਸਰ ਹੋਇਆ ਸੀ ਉਦੋਂ ਦੇ ਕਹਿੰਦੇ ਆ ਕਿ ਯਾਰ ਚਾਰ ਹਜ਼ਾਰ ਬੰਦਾ ਤੁਸੀਂ ਮੁੱਖ ਮੰਤਰੀ ਤੇ ਲਾਇਆ, ਦੋ ਚਾਰ ਸੌ ਇੱਥੇ ਲਗਾ ਦਿਓ, ਇੱਕ ਇੱਕ ਦੋ ਦੋ ਚਾਰ ਚਾਰ ਬੰਦੇ ਲਗਾ ਦਿਓ। ਅਮਨ ਤੋਂ ਵੱਡੀ ਕਿਹੜੀ ਕਿਆ ਹੋ ਸਕਦਾ ਸਟੇਟ ਲਈ ਜੀ? ਹਜ਼ਾਰਾਂ ਕਰੋੜ ਸਟੇਟ ਦਾ ਬਰਬਾਦ ਕਰਕੇ, ਹਜ਼ਾਰਾਂ ਨੌਜਵਾਨ ਮਰਵਾ ਕੇ ਫਿਰ ਪੰਜਾਬ 'ਚ ਸ਼ਾਂਤੀ ਹੋਈ ਹੈ। ਔਰ ਹੁਣ ਇਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਅਸੀਂ ਸੰਭਾਲਣ ਲੱਗੇ ਹਾਂ ਔਰ ਸਰਕਾਰ ਵਿਗਾੜਨ ਲੱਗੀ।
ਇਹਨੂੰ ਯਾਰ ਪਿੱਛੇ।
ਚਲੋ ਜੀ, ਮੇਰਾ ਤੇ ਇਹੀ ਕਹਿਣਾ, ਕ੍ਰਾਈਮ ਹੋਇਆ, ਇਨਵੈਸਟੀਗੇਟ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦੇਵਾਂਗੇ।
ਦੋਸ਼ੀ ਦੱਸੋ ਕਿੰਨੇ ਦਿਨਾਂ ਚ ਫੜਦੇ?
ਪੂਰਾ ਜੀ, ਸਾਡੀ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਟੈਕਨੀਕਲ।
ਟੀਮਾਂ ਕਿੱਥੇ ਲੱਗੀਆਂ? ਟੀਮਾਂ ਤਾਂ ਹਜੇ ਤੱਕ ਟੱਕਰ ਤੇ ਲੱਗੀਆਂ।
ਮੈਂ ਦੇਖੋ, ਕੁਝ ਕੁਝ ਕੁਝ
ਰੁਕ ਜਾਂਦਾ ਸਭ ਕੁਝ।
ਮੈਂ ਤੁਹਾਨੂੰ ਇਨਵੈਸਟੀਗੇਸ਼ਨ ਦੇ ਫਾਈਨਲ ਪੁਆਇੰਟਸ ਜੇ ਮੈਂ ਕੈਮਰੇ ਅੱਗੇ ਡਿਸਕਸ ਕਰਾਂਗਾ, ਹੋਰ ਕੋਈ ਆਪਾਂ ਸਿਰਫ ਇੰਨੀ ਗੱਲ ਦੱਸ ਰਹੇ ਹਾਂ ਵੀ ਇਸ ਵੇਲੇ ਵੀ ਸਾਡਾ ਕੰਮ ਚੱਲ ਰਿਹਾ ਹੈ।
ਆਓ ਪਹਿਲਾਂ ਦਿਖਾਓ ਕੀ ਕੀਤਾ ਉੱਥੇ। ਚਲੋ ਜੀ।